ਫਾਟਕ ਬੰਦ ਹੈ, ਟ੍ਰੇਨ ਆਉਣ ਵਾਲੀ ਆ, ਲੇਕਿਨ ਸਾਡੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਧੱਕੇ ਨਾਲ ਹੀ ਕਦੀ ਫਾਟਕ ਥੱਲਿਓਂ ਤਾਂਹ ਚੁੱਕ ਕੇ, ਕਦੀ ਇੱਕ ਸਾਈਡ ਤੋਂ ਦੂਜੀ ਸਾਈਡ ਤੋਂ। ਆਹ ਵੇਖੋ, ਮੋਟਰਸਾਈਕਲ ਲੈ ਕੇ ਕੋਈ ਆ ਰਿਹਾ ਆ ਤੇ ਫਾਟਕ ਬੰਦ ਆ ਬਿਲਕੁਲ। ਜੇ ਅਚਾਨਕ ਗੱਡੀ ਆ ਜਾਵੇ, ਐਕਸੀਡੈਂਟ ਹੋ ਜਾਏਗਾ, ਨੁਕਸਾਨ ਵੱਡਾ ਵਾਪਰ ਸਕਦਾ। ਫਿਰ ਕਹਿਣਾ ਆ ਜੀ ਫਲਾਣੇ ਦੀ ਗਲਤੀ, ਢੀਂਗੜੇ ਦੀ ਗਲਤੀ। ਆਹ ਵੇਖੋ, ਆਹ ਵਾਲੇ ਥੱਲਿਓਂ ਦੀ ਮੋਟਰਸਾਈਕਲ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਜੇ ਇਹਨਾਂ ਨੂੰ ਕੋਈ ਸਮਝ ਤੇ ਸਾਰਿਆਂ ਨੂੰ ਹੀ ਹੈਗੀ ਹੈ ਵੀ ਇਹ ਗਲਤ ਕੰਮ ਆ, ਵੀ ਆਪਾਂ ਨਾ ਕਰੀਏ, ਪਰ ਨਹੀਂ ਲੋਕ ਟਲਦੇ, ਗਲਤ ਕੰਮ ਕਰਦੇ ਨੇ। ਮੈਂ ਸਮਝਦਾ ਕਿ ਜੇ ਸਾਡੇ ਵੱਡੀ ਉਮਰ ਦੇ ਲੋਕ ਨਹੀਂ ਹਟਣਗੇ ਤਾਂ ਸਾਡੇ ਬੱਚੇ ਜਿਹੜੇ ਨੇ ਉਹ ਇਹਨਾਂ ਗੱਲਾਂ ਤੋਂ ਕਿੱਥੋਂ ਸੁਧਰ ਜਾਣਗੇ? ਸਾਡੇ ਸਾਰਿਆਂ ਲੋਕਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਤੇ ਜੇ ਦੋ ਚਾਰ ਮਿੰਟ ਆਪਾਂ ਵੇਟ ਕਰ ਵੀ ਲਵਾਂਗੇ ਤਾਂ ਕੋਈ ਵੱਡੀ ਗੱਲ ਨਹੀਂ ਆ, ਇੱਕ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਸਾਡੇ ਘਰ ਦੇ, ਸਾਡੇ ਪਰਿਵਾਰਕ ਮੈਂਬਰ ਸਾਨੂੰ ਅਕਸਰ ਉਡੀਕਦੇ ਨੇ। ਬਹੁਤ ਸਾਰੇ ਲੋਕ ਖਲੋਤੇ ਵੀ ਨੇ, ਤੁਸੀਂ ਵੇਖ ਸਕਦੇ ਹੋ, ਲੇਕਿਨ ਦੋ ਚਾਰ ਬੰਦੇ ਇਹੋ ਜਿਹੇ ਆਉਂਦੇ ਨੇ ਜਿਹੜੇ ਬੜੇ ਕਾਹਲੀ ਵਿੱਚ ਤੇ ਉਹ ਵੀ ਅਸੀਂ ਕਿਸੇ ਨਾ ਕਿਸੇ ਰੂਪ ਥਾਣੀ ਉਲਟੇ ਪੁਲਟੇ ਰਾਹ ਥਾਣੀ ਨਿਕਲ ਜਾਈਏ। ਇੱਕ ਬੰਦਾ ਨਿਕਲਣ ਦੀ ਕੋਸ਼ਿਸ਼ ਕਰੂਗਾ, ਵੇਖਿਓ ਤੁਸੀਂ, ਉਹਨੇ ਉਲਟੇ ਪੁਲਟੇ ਰਾਹ ਥਾਣੀ ਨਿਕਲਣ ਦੀ। ਤੇ ਇਹ ਕੋਈ ਗੱਲ ਚੰਗੀ ਜਿਹੀ ਨਹੀਂ ਲੱਗਦੀ, ਇਹ ਬੜੀ ਗਲਤ ਜਿਹੀ ਗੱਲ ਆ, ਇੱਦਾਂ ਨਹੀਂ ਕਰਨਾ ਚਾਹੀਦਾ।